ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਜਿਵੇਂ ਮੈਂ ਰੱਖੀ ਵੀ ਹੈ ਕੜਾਈ ਗੈਸ ਦੇ ਉੱਪਰ। ਅੱਜ ਆਪਾਂ ਗੈਸ ਤੇ ਬਣਾਵਾਂਗੇ ਸਬਜ਼ੀ। ਕੜਾਈ ਦੇ ਵਿੱਚ ਮੈਂ ਇੱਥੇ ਸਿਲਵਰ ਦੀ ਕੜਾਈ ਲਈ ਹੈ, ਤੁਸੀਂ ਚਾਹੇ ਸਟੀਲ ਦੀ ਜਾਂ ਨੋਨ ਸਟਿਕ ਜੋ ਵੀ ਤੁਸੀਂ ਆਪਣੇ ਘਰ ਦੇ ਵਿੱਚ ਯੂਜ਼ ਕਰਦੇ ਹੋ, ਲੋਹੇ ਦੀ ਕੋਈ ਵੀ ਕੜਾਈ ਯੂਜ਼ ਕਰਦੇ ਹੋ, ਉਸ ਦੇ ਵਿੱਚ ਬਣਾ ਸਕਦੇ ਹੋ। ਤੇ ਆਪਾਂ ਇਹ ਸਿਲਵਰ ਦੀ ਕੜਾਈ ਦੇ ਵਿੱਚ ਬਣਾਵਾਂਗੇ ਆਲੂ ਤੇ ਸੂੰਗਰਿਆਂ ਦੀ ਸਬਜ਼ੀ। ਸਬਜ਼ੀ ਬਣਾਉਣ ਵਾਸਤੇ ਆਪਾਂ ਸਾਰਿਆਂ ਤੋਂ ਪਹਿਲਾਂ ਪਾਇਆ ਤੇਲ। ਤੇਲ ਨੂੰ ਆਪਾਂ ਕਰਾਂਗੇ ਚੰਗੀ ਤਰ੍ਹਾਂ ਗਰਮ। ਤੇਲ ਨੂੰ ਗਰਮ ਕਰਨ ਤੋਂ ਬਾਅਦ ਆਪਾਂ ਪਾਵਾਂਗੇ ਜਿਹੜੇ ਆਪਾਂ ਹਰੇਕ ਸਬਜ਼ੀਆਂ ਦੇ ਵਿੱਚ ਸਧਾਰਨ ਜਿਹੇ ਮਸਾਲੇ ਪਾਉਣੇ ਆ, ਉਹੀ ਪਾਵਾਂਗੇ। ਅੱਜ ਆਪਾਂ ਬੜੇ ਹੀ ਸਿੰਪਲ ਜਿਹੇ ਮਸਾਲੇ ਪਾ ਕੇ ਬੜੀ ਹੀ ਟੇਸਟੀ ਟੇਸਟੀ ਤੇ ਵਧੀਆ ਵਧੀਆ ਸਬਜ਼ੀ ਬਣਾਵਾਂਗੇ। ਤੇਲ ਗਰਮ ਹੋਣ ਤੋਂ ਬਾਅਦ ਮੈਂ ਨਾਲ ਦੀ ਨਾਲ ਪਾਏ ਪਿਆਜ਼। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਕਰਾਂਗੇ ਫਰਾਈ। ਐ ਪੂਰਾ ਚੰਗੀ ਤਰ੍ਹਾਂ ਰਾੜ ਲਾਂਗੇ ਜਦੋਂ ਤੱਕ ਕਿ ਇਹ ਆਪਣਾ ਜਿਹੜਾ ਆਇਲ ਹੈ ਸਾਰਾ ਛੱਡ ਨਹੀਂ ਦਿੰਦੇ ਤੇ ਕਲਰ ਇਹਨਾਂ ਦਾ ਚੇਂਜ ਨਹੀਂ ਹੋ ਜਾਂਦਾ। ਦੇਖੋ, ਪਿਆਜ਼ ਆਪਾਂ ਜਿਹੜੇ ਸੀ ਆਪਾਂ ਫਰਾਈ ਕਰਨੇ ਸ਼ੁਰੂ ਕਰਤੇ। ਉਸ ਤੋਂ ਬਾਅਦ ਆਪਾਂ ਪਾਇਆ ਅਦਰਕ। ਪਿਆਜ਼ ਆਪਣੇ ਫਰਾਈ ਹੋ ਚੁੱਕੇ ਸੀ, ਨਾਲ ਦੀ ਨਾਲ ਆਪਾਂ ਪਾਤਾ ਅਦਰਕ। ਅਦਰਕ ਮੈਂ ਬਰੀਕ ਬਰੀਕ ਇਹ ਵੀ ਕੱਟ ਕੇ ਰੱਖ ਰੱਖਿਆ ਸੀ। ਮੈਂ ਪਹਿਲਾਂ ਹੀ ਸਾਰੇ ਮਸਾਲੇ ਜਿਹੜੇ ਕੱਟ ਕੇ ਸਾਈਡ ਤੇ ਰੱਖ ਰੱਖੇ ਸੀ। ਤੇ ਹੁਣ ਆਪਾਂ ਇੱਕ ਇਹਦੇ ਨਾਲ ਤੜਕਾਂਗੇ ਮੋਟੀ ਹਰੀ ਮਿਰਚ, ਜਿਹੜੀ ਕਿ ਤੜਕੀ ਵੀ ਸਬਜ਼ੀ ਦੇ ਵਿੱਚ ਫਰਾਈ ਕੀਤੀ ਵੀ ਬੜੀ ਵਧੀਆ ਟੇਸਟੀ ਲੱਗਦੀ ਹੈ। ਮਸਾਲਿਆਂ ਦੇ ਵਿੱਚ ਆਪਾਂ ਪਾ ਕੇ ਇਹਨੂੰ ਫਰਾਈ ਕਰ ਲਾਂਗੇ। ਇਹਨੂੰ ਮੈਂ ਸਾਈਡ ਤੋਂ ਕੱਟ ਲਾ ਕੇ ਫੇਰ ਪਾਇਆ ਗਾ। ਤੇ ਇਹ ਜਦੋਂ ਚੰਗੀ ਤਰ੍ਹਾਂ ਇਹ ਵਿੱਚ ਰੜ ਜੇ ਗਈ ਤੇ ਉਦੋਂ ਇਹ ਬੜੀ ਵਧੀਆ ਇਹਦੀ ਖੁਸ਼ਬੂ ਤੇ ਟੇਸਟ ਜਿਹਾ ਆਉਣਾ ਸ਼ੁਰੂ ਹੋ ਜਾਊਗਾ। ਸਬਜ਼ੀ 'ਚੋਂ ਇੱਕ ਅਲੱਗ ਜਿਹੀ ਖੁਸ਼ਬੂ ਆਉਣ ਲੱਗ ਜਾਂਦੀ ਹੈ ਜੇ ਆਪਾਂ ਵਿੱਚ ਹੀ ਮਿਰਚਾਂ ਤੜਕ ਲਈਏ ਤਾਂ। ਤੇ ਨਾਲ ਦੀ ਨਾਲ ਮੈਂ ਮਿਰਚਾਂ ਤੋਂ ਬਾਅਦ ਪਾਤੀ ਸੀ ਲਸਣ। ਲਸਣ ਨੂੰ ਵੀ ਆਪਾਂ ਹੀ ਫਰਾਈ ਕੀਤਾ। ਆਪਾਂ ਨਮਕ ਮਿਰਚ ਉਨੀ ਦੇਰ ਤੱਕ ਨਹੀਂ ਪਾਉਂਦੇ ਹੁੰਦੇ ਜਿੰਨੀ ਦੇਰ ਆਪਣੇ ਸਾਰੇ ਮਸਾਲੇ ਪੱਕ ਨਹੀਂ ਜਾਂਦੇ। ਤੇ ਹੁਣ ਆਪਾਂ ਇੱਕ ਟਮਾਟਰ ਕੱਟਿਆ ਸੀ ਛੋਟੇ ਸਾਈਜ਼ ਦਾ, ਉਹ ਵੀ ਆਪਾਂ ਵਿੱਚ ਹੀ ਮਿਕਸ ਕਰਤਾ ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ। ਮਸਾਲਾ ਦੇਖੋ ਆਪਣਾ ਕਿੰਨਾ ਵਧੀਆ ਫਰਾਈ ਹੋ ਚੁੱਕਿਆ ਹੈਗਾ। ਹੁਣ ਆਪਾਂ ਇਹਦੇ ਵਿੱਚ ਕਰਾਂਗੇ ਐਡ ਜਿਹੜੇ ਆਪਾਂ ਮਸਾਲੇ ਪਾਉਣੇ ਆ, ਸੁੱਕੇ ਮਸਾਲੇ। ਤੇ ਸਾਰਾ ਇਹਨੇ ਆਪਦਾ ਆਇਲ ਆ ਜਿਹੜਾ ਛੱਡਤਾ ਹੈਗਾ। ਮਸਾਲਾ ਆਪਣਾ ਇੱਕਦਮ ਵਧੀਆ ਬਣ ਕੇ ਹੋ ਚੁੱਕਿਆ ਤਿਆਰ। ਹੁਣ ਮੈਂ ਆਪਣੇ ਟੇਸਟ ਦੇ ਅਨੁਸਾਰ ਹੀ ਮਸਾਲੇ ਪਾਵਾਂਗੀ। ਇੱਕ ਚਮਚ ਮੈਂ ਇੱਥੇ ਨਮਕ ਦਾ ਪਾਇਆ ਤੇ ਨਾਲ ਹੀ ਆਪਾਂ ਪਾ ਦਾਂਗੇ ਹੁਣ ਹਲਦੀ, ਇੱਕ ਚਮਚ ਹਲਦੀ ਦਾ ਤੇ ਟੇਸਟ ਅਨੁਸਾਰ ਆਪਣੇ ਲਾਲ ਮਿਰਚ ਪਾਊਡਰ। ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀਰਾ ਪਾਊਡਰ, ਥੋੜ੍ਹਾ ਜਿਹਾ ਪਾਵਾਂਗੇ ਬਿਲਕੁਲ ਹੀ। ਤੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਪਾਤਾ ਧਨੀਆ ਪਾਊਡਰ। ਇਹਨੂੰ ਹੁਣ ਆਪਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਜਿੰਨੀ ਦੇਰ ਇਹ ਆਪਣਾ ਕਲਰ ਜਿਹਾ ਨਹੀਂ ਛੱਡ ਜਾਂਦੇ, ਉਨੀ ਦੇਰ ਆਪਾਂ ਚੰਗੀ ਤਰ੍ਹਾਂ ਭੁੰਨਦੇ ਰਵਾਂਗੇ।
ਜੇ ਆਪਣਾ ਮਸਾਲਾ ਪਹਿਲਾਂ ਚੰਗੀ ਤਰ੍ਹਾਂ ਭੁੱਜਿਆ ਹੋਵੇ, ਜਿਵੇਂ ਲਸਣ, ਅਦਰਕ, ਪਿਆਜ਼, ਟਮਾਟਰ ਹੈ, ਤਾਂ ਫਿਰ ਜਿਹੜਾ ਆਪਾਂ ਸੁੱਕਾ ਮਸਾਲਾ ਪਾਉਣਾ ਇੱਕਦਮ ਆਪਣਾ ਜਿਵੇਂ ਹੀ ਮਸਾਲਾ ਰੜਿਆ, ਉਵੇਂ ਹੀ ਆਪਾਂ ਇਹਦੇ ਵਿੱਚ ਐਡ ਕਰਨੇ ਆ ਆਲੂ। ਆਲੂ ਮੈਂ ਇੱਥੇ ਮੀਡੀਅਮ ਸਾਈਜ਼ ਦੇ ਚਾਰ ਲਏ ਸੀ। ਚਾਰੇ ਆਲੂ ਮੈਂ ਕੱਟ ਕੇ, ਚੰਗੀ ਤਰ੍ਹਾਂ ਧੋ ਕੇ ਤੇ ਪਾਣੀ ਜਾਂ ਨਿਚੋੜਨ ਤੋਂ ਬਾਅਦ ਮੈਂ ਇਹਦੇ ਵਿੱਚ ਸਬਜ਼ੀ ਦੇ ਵਿੱਚ ਮਸਾਲੇ ਦੇ ਵਿੱਚ ਐਡ ਕਰਤੇ। ਹੁਣ ਇਹ ਆਲੂਆਂ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਰਾੜਾਂਗੇ, ਰਾੜ ਕੇ ਫਿਰ ਆਪਾਂ ਇਹਨਾਂ ਨੂੰ ਅੱਧ ਬਣੇ ਜੇ ਹੋਣ ਤਾਈਂ ਛੱਡ ਦਾਂਗੇ। ਹੁਣ ਆਪਾਂ ਇੱਥੇ ਆਲੂਆਂ ਨੂੰ ਜਿਹੜਿਆਂ ਨੂੰ ਭੁੰਨ ਲਿਆ ਚੰਗੀ ਤਰ੍ਹਾਂ ਤੇ ਚਾਰ ਪੰਜ ਮਿੰਟ ਆਪਾਂ ਢੱਕਣ ਦੇ ਕੇ ਇਹਨੂੰ ਐਸੇ ਤਰ੍ਹਾਂ ਕਵਰ ਕਰਕੇ ਛੱਡ ਦਾਂਗੇ, ਤਾਂ ਕਿ ਜਿਹੜੇ ਇਹ ਆਲੂ ਜੇ ਆ ਥੋੜ੍ਹੇ ਜਿਹੇ ਸੌਫਟ ਜੇ ਹੋ ਜਾਣ। ਮੈਂ ਇੱਥੇ ਥਾਲ ਨਾਲ ਕਵਰ ਕੀਤਾ, ਤੁਸੀਂ ਜਿਹੜਾ ਵੀ ਕੋਈ ਤੁਹਾਡੇ ਭਾਂਡੇ ਦੇ ਉੱਪਰ, ਕੜਾਹੀ ਦੇ ਉੱਪਰ ਆਉਂਦਾ ਹੋਵੇ, ਤੁਸੀਂ ਉਸ ਢੱਕਣ ਨਾਲ ਕਵਰ ਕਰ ਸਕਦੇ ਹੋ। ਜਿਵੇਂ ਹੀ ਆਪਣੇ ਆਲੂ ਥੋੜ੍ਹੇ ਜਿਹੇ ਬਣ ਜੇ ਗਏ, ਉਦੋਂ ਬਾਅਦ ਆਪਾਂ ਕਰਤੇ ਸੂੰਗਰੇ ਜਿਹੜੇ ਕੱਟ ਕੇ ਰੱਖੇ ਹੋਏ ਸੀ, ਉਹ ਵਿੱਚ ਸਬਜ਼ੀ ਦੇ ਐਡ। ਸੂੰਗਰੇ ਜਿਹੜੇ ਇਹ ਪੂਰੇ ਚੰਗੀ ਤਰ੍ਹਾਂ ਬਣਨੇ ਚਾਹੀਦੇ, ਜੇ ਇਹ ਕੱਚੇ ਜਿਹੇ ਰਹਿ ਗਏ ਤਾਂ ਇਹਨਾਂ ਦਾ ਟੇਸਟ ਵਧੀਆ ਨਹੀਂ ਆਉਂਦਾ ਸਬਜ਼ੀ ਦੇ ਵਿੱਚ। ਕਈ ਖੜਵੀਂ ਜਿਹੀ ਸਬਜ਼ੀ ਬਣਾ ਲੈਂਦੇ ਆ, ਪਰ ਇਹ ਖੜਵੀਂ ਜਿਹੀ ਸਬਜ਼ੀ ਟੇਸਟੀ ਨਹੀਂ ਲੱਗਦੀ, ਕਿਉਂਕਿ ਜਿਹੜੀ ਆਲੂ ਸੂੰਗਰਿਆਂ ਦੀ ਸਬਜ਼ੀ ਹੁੰਦੀ ਹੈ, ਆਲੂਆਂ ਦਾ ਤਾਂ ਟੇਸਟ ਵਧੀਆ ਆਉਂਦਾ ਹੀ ਆਉਂਦਾ, ਵਿੱਚ ਸੂੰਗਰਿਆਂ ਦਾ ਵੀ ਪੂਰਾ ਟੇਸਟ ਆਉਣਾ ਚਾਹੀਦਾ ਹੁੰਦਾ। ਜੇ ਸੂੰਗਰੇ ਕੱਚੇ ਜਿਹੇ ਰਹਿ ਜਾਣ ਤਾਂ ਉਹ ਵਧੀਆ ਨਹੀਂ ਲੱਗਦੇ। ਇਸ ਕਰਕੇ ਅਸੀਂ ਜਿਹੜੇ ਸੂੰਗਰੇ ਆ, ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਪਕਾਵਾਂਗੇ ਤੇ ਮੈਂ ਇਹ ਇਹਦੇ ਵਿੱਚ ਆਪਾਂ ਬਿਲਕੁਲ ਵੀ ਪਾਣੀ ਨਹੀਂ ਐਡ ਕਰਾਂਗੇ, ਆਪਾਂ ਇਸ ਤਰ੍ਹਾਂ ਹੀ ਬਣਾਵਾਂਗੇ। ਤੇ ਆ ਜਿਹੜੀਆਂ ਜਿਹੜੀਆਂ ਇਹਦੇ ਵਿੱਚ ਕੋਈ ਰਹਿ ਗਈਆਂ ਸੀ ਡੰਡੀਆਂ ਆਈਆਂ ਸੂੰਗਰਿਆਂ ਦੀਆਂ, ਉਹ ਮੈਂ ਇਸ ਤਰ੍ਹਾਂ ਬਣਾਉਂਦੇ ਬਣਾਉਂਦਿਆਂ ਦੇਖਿਆ ਜਦੋਂ, ਤੇ ਉਹ ਵੀ ਮੈਂ ਕੱਢਤੀਆਂ। ਜੇ ਇਹ ਵਿੱਚ ਪਈਆਂ ਰਹਿ ਜਾਣ ਤਾਂ ਦੰਦਾਂ ਜਿਹਾਂ ਦੇ ਵਿੱਚ ਫਸਣ ਲੱਗ ਜਾਂਦੀਆਂ, ਇਸ ਕਰਕੇ ਇਹਨਾਂ ਨੂੰ ਸਾਰੀਆਂ ਨੂੰ ਆਪਾਂ ਕੱਟ ਕੇ ਸਾਈਡ 'ਤੇ ਰੱਖ ਦੇਣਾ ਹੁੰਦਾ। ਫਿਰ ਵੀ ਕੋਈ ਜਿਵੇਂ ਲੰਬੇ ਹੁੰਦੇ ਆ ਇਹ, ਕੋਈ ਛੋਟੇ ਹੁੰਦੇ ਆ ਵਿੱਚੋਂ, ਤਾਂ ਉਹ ਵਿੱਚ ਮਾੜੀ ਮੋਟੀ ਡੰਡੀ ਜਿਹੀ ਰਹਿ ਹੀ ਜਾਂਦੀ ਹੈਗੀ। ਤੇ ਇੱਥੇ ਹੁਣ ਆਪਾਂ ਜਿਹੜੇ ਸੂੰਗਰੇ ਸੀਗੇ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕਵਰ ਕਰਕੇ ਰੱਖ ਦੇਣਾ ਹੈਗਾ। ਵਿੱਚ ਦੀ ਆਪਾਂ ਪਹਿਲਾਂ ਵੀ ਕਵਰ ਕਰਕੇ ਆਲੂ ਪਕਾਏ ਸੀ, ਹੁਣ ਇਹਨਾਂ ਨੂੰ ਪਕਾਵਾਂਗੇ। ਇਹ ਇੱਥੇ ਆਪਾਂ ਦਸ ਪੰਦਰਾਂ ਮਿੰਟ ਇਹਨਾਂ ਨੂੰ ਜ਼ਰੂਰ ਪਕਾਉਣਾ ਹੈਗਾ। ਇਹ ਸਿਮ 'ਤੇ ਕਰਕੇ ਆਪਾਂ ਗੈਸ 'ਤੇ ਕੜਾਹੀ ਦੇ ਉੱਤੇ ਦੇ ਕੇ ਢੱਕਣ 'ਤੇ ਆਪਾਂ ਹੁਣ ਬਣਨ ਲਈ ਛੱਡ ਦੇਣਗੇ। ਦਸ ਪੰਦਰਾਂ ਮਿੰਟਾਂ ਬਾਅਦ ਫਿਰ ਆਪਾਂ ਢੱਕਣ ਚੱਕ ਕੇ ਦੇਖਾਂਗੇ ਵੀ ਆਪਣੀ ਸਬਜ਼ੀ ਹੈ ਜਿਹੜੀ ਕਿੰਨੀ ਕੁ ਬਣ ਚੁੱਕੀ ਹੈ। ਜੇ ਸਬਜ਼ੀ ਬਣਨ ਦੇ ਵਿੱਚ ਹਲੇ ਵੀ ਟਾਈਮ ਲੱਗਦਾ ਹੋਇਆ ਤਾਂ ਆਪਾਂ ਥੋੜ੍ਹਾ ਜਿਹਾ ਟਾਈਮ ਆਪਾਂ ਹੋਰ ਪਕਾ ਲਾਂਗੇ। ਤੇ ਹਾਂਜੀ, ਸਬਜ਼ੀ ਆਪਣੀ ਕੁਛ ਹੱਦ ਤੱਕ ਬਣ ਚੁੱਕੀ ਸੀ, ਪਰ ਥੋੜ੍ਹੀ ਜਿਹੀ ਹਲੇ ਮਤਲਬ ਵੀ ਕੱਚੀ ਸੀਗੀ, ਇਸ ਕਰਕੇ ਆਪਾਂ ਇਹਨੂੰ ਕਵਰ ਕਰਕੇ ਫੇਰ ਤੋਂ ਸਿਮ 'ਤੇ ਛੱਡਤਾ ਬਣਨ ਦੇ ਲਈ। ਤੇ ਹੁਣ ਆਪਾਂ ਫੇਰ ਪੰਜ ਕੁ ਮਿੰਟ ਐਸੇ ਤਰ੍ਹਾਂ ਪਕਾਵਾਂਗੇ, ਉਸ ਤੋਂ ਬਾਅਦ ਆਪਾਂ ਚੈੱਕ ਕਰਾਂਗੇ ਆਪਣੀ ਸਬਜ਼ੀ ਕਿੰਨੀ ਕੁ ਬਣ ਚੁੱਕੀ ਹੈਗੀ। ਜੇ ਪੂਰੀ ਬਣ ਗਈ ਹੋਈ, ਤਿਆਰ ਹੋਈ, ਤਾਂ ਫਿਰ ਆਪਣੇ ਖਾਣ ਲਈ ਰੈਡੀ ਹੈਗੀ। ਇੱਥੇ ਹੁਣ ਦੇਖੋ, ਮੈਂ ਸਬਜ਼ੀ ਹੈ ਜਿਹੜੀ ਚੈੱਕ ਕੀਤੀ, ਸਬਜ਼ੀ ਬਣ ਕੇ ਬਿਲਕੁਲ ਤਿਆਰ ਸੀ। ਦੇਖੋ ਕਿੰਨੀ ਕੁਆਂਟੀਟੀ ਇਹਦੀ ਥੋੜ੍ਹੀ ਰਹਿ ਗਈ ਹੈਗੀ। ਜਦੋਂ ਆਪਾਂ ਬਣਾਉਣ ਲੱਗੇ ਸੀ ਉਦੋਂ ਸਭ ਕੜਾਹੀ ਆਪਣੀ ਭਰੀ ਭਰੀ ਜਿਹੀ ਸੀ, ਤੇ ਹੁਣ ਜਦੋਂ ਬਣ ਕੇ ਸਬਜ਼ੀ ਹੈ ਥੋੜ੍ਹੀ ਜਿਹੀ ਇਹਦੀ ਮਾਤਰਾ ਜੀ ਘੱਟ ਲੱਗਣ ਲੱਗ ਜਾਂਦੀ ਹੈ। ਸਬਜ਼ੀ ਹੁਣ ਆਪਣੀ ਬਣ ਕੇ ਬਿਲਕੁਲ ਪਰਫੈਕਟ ਤਿਆਰ ਹੈ। ਬੜੀ ਟੇਸਟੀ ਸਬਜ਼ੀ ਬਣੀ ਹੈ, ਖਾ ਕੇ ਟੇਸਟ ਕਰਕੇ ਦੇਖ ਲਈ ਹੈਗੀ। ਤੇ ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਪਾਵਾਂਗੇ ਖਾਣ ਦੇ ਲਈ।
ਤੇ ਸਬਜ਼ੀ ਜਿਹੜੀ ਆਪਣੀ ਬਣੀ ਹੈ, ਰੋਟੀ ਨਾਲ ਖਾਓ, ਪਰਾਂਠੇ ਨਾਲ ਖਾਓ ਤੇ ਚਾਹੇ ਨਾਨ ਨਾਲ ਖਾਓ, ਪੂਰੀਆਂ ਨਾਲ ਖਾਓ, ਹਰੇਕ ਤਰੀਕੇ ਨਾਲ ਬੜੀ ਟੇਸਟੀ ਲੱਗਦੀ ਹੈ। ਤੇ ਤੁਸੀਂ ਵੀ ਮੇਰੇ ਦੱਸੇ ਤਰੀਕੇ ਅਨੁਸਾਰ ਬਣਾਓ ਤੇ ਖਾਓ। ਬਾਕੀ ਜਦੋਂ ਸੁੱਕੀ ਸਬਜ਼ੀ ਹੁੰਦੀ ਹੈ, ਖਾਸ ਕਰਕੇ ਜਿਹੜੀ ਸਬਜ਼ੀ 'ਚ ਆਲੂ ਹੁੰਦੇ ਆ, ਬੱਚਿਆਂ ਦੀ ਫੇਵਰਟ ਸਬਜ਼ੀ ਹੁੰਦੀ ਹੈ। ਬੱਚਿਆਂ ਲਈ ਸਕੂਲ ਦੇ ਵਿੱਚ ਲਈ ਲਿਜਾਣ ਲਈ ਟਿਫਨ ਦੇ ਵਿੱਚ ਪੈਕ ਕਰਨੀ ਵੀ ਆਸਾਨ ਹੁੰਦੀ ਹੈ। ਬੱਚੇ ਬੜੇ ਖੁਸ਼ ਹੋ ਕੇ ਖਾਂਦੇ ਸੁੱਕੀਆਂ ਸਬਜ਼ੀਆਂ ਜਦੋਂ ਛੋਟੇ ਹੁੰਦੇ ਆ। ਜਦੋਂ ਵੱਡੇ ਹੁੰਦੇ ਆ, ਉਦੋਂ ਤਾਂ ਹਰੇਕ ਦੇ ਟੇਸਟ ਵੱਖਰੇ ਵੱਖਰੇ ਹੋ ਜਾਂਦੇ ਆ। ਤੇ ਕਿਤੇ ਵੀ ਆਪਾਂ ਭੇਜਣੀ ਹੋਵੇ ਤਾਂ ਬੜੀ ਆਸਾਨੀ ਨਾਲ ਭੇਜ ਸਕਦੇ ਹਾਂ ਟਿਫਨ ਦੇ ਵਿੱਚ ਪੈਕ ਕਰਕੇ। ਬਾਕੀ ਸਬਜ਼ੀ ਆਪਣੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਉੱਤੇ ਆਪਾਂ ਰੱਖੀ ਇੱਕ ਹਰੀ ਹਰੀ ਮਿਰਚ, ਜਿਹੜੀ ਕਿ ਸ਼ਿਮਲਾ ਮਿਰਚ ਦਾ ਟੇਸਟ ਦਿੰਦੀਆਂ ਨੇ। ਇਹ ਵੱਡੀਆਂ ਮਿਰਚਾਂ ਅੱਜ ਕੱਲ੍ਹ ਦੇ ਸੀਜ਼ਨ ਦੇ ਅਕੋਰਡਿੰਗ ਚੱਲ ਰਹੀਆਂ ਨੇ। ਤੇ ਚਲੋ ਜੀ, ਇੱਥੇ ਹੀ ਆਪਾਂ ਕਰਦੇ ਵੀਡੀਓ the and ਤੇ ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਲੈ ਕੇ ਨਵੀਂ ਵੀਡੀਓ ਨਾਲ। ਤੇ ਜੇ ਤੁਸੀਂ ਮੇਰੇ ਚੈਨਲ ਤੇ YouTube ਤੇ ਦੇਖ ਰਹੇ ਹੋ ਤਾਂ ਪਲੀਜ਼ ਸਬਸਕ੍ਰਾਈਬ ਕਰਿਓ ਤੇ ਜੇ Facebook ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਫੋਲੋ ਕਰਿਓ। ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ।